ਕੈਨੇਡਾ ਵਿੱਚ ਸਾਰੀ ਦੁਨੀਆ ਤੋਂ ਪੜ੍ਹਨ ਵਾਸਤੇ ਬਹੁਤ ਸਾਰੇ ਸਟੂਡੈਂਟ ਆਉਂਦੇ ਨੇ ਔਰ ਹਰ ਸਾਲ ਆਉਂਦੇ ਨੇ। ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਰਿਪੋਰਟ ਜਿਹੜੀ ਅ, ਸਾਹਮਣੇ ਆਈ ਹੈਗੀ ਹੈ, ਉਸ ਦੇ ਹਿਸਾਬ ਨਾਲ ਬਹੁਤ ਸ਼ੌਕਿੰਗ ਇਹ ਨਿਊਜ਼ ਹੈ। ਉਹ ਕਹਿੰਦੇ ਪੰਜਾਹ ਹਜ਼ਾਰ ਸਟੂਡੈਂਟ ਜਿਹੜਾ ਹੈਗਾ, ਉਹਨੂੰ ਜਿਹਨੂੰ ਕਿ ਕੈਨੇਡਾ ਦਾ ਵੀਜ਼ਾ ਮਿਲਿਆ, ਸਟੱਡੀ ਪਰਮਿਟ ਇਸ਼ੂ ਹੋਇਆ, ਕੈਨੇਡਾ ਉਹਨਾਂ ਨੇ ਪੜ੍ਹਨ ਵਾਸਤੇ ਆਉਣਾ ਸੀ, ਲੇਕਿਨ ਉਹ ਨੋ ਸ਼ੋ ਨੇ। ਨਾ ਉਹ ਕਿਸੇ ਯੂਨੀਵਰਸਿਟੀ 'ਚ ਪਹੁੰਚੇ, ਨਾ ਉਹ ਕਿਸੇ ਕਾਲਜ ਦੇ ਵਿੱਚ ਪਹੁੰਚੇ। ਸੋ ਉਹ ਪੰਜਾਹ ਹਜ਼ਾਰ ਵਿਦਿਆਰਥੀ ਗਏ ਕਿੱਥੇ? ਹੁਣ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਹੋਈ ਪਈ ਹੈ। I R C C ਦਾ ਕਹਿਣਾ ਹੈ, ਕਹਿੰਦੇ ਜੀ ਟੋਟਲ ਜਿੰਨੇ ਸਟੂਡੈਂਟ ਆਉਣੇ ਸੀ, ਉਹਦਾ ਛੇ ਪੁਆਇੰਟ ਨੌਂ ਪਰਸੈਂਟ ਇਹ ਸਟੂਡੈਂਟ ਨੇ ਜਿਹੜੇ ਕਿ ਪਹੁੰਚੇ ਨਹੀਂ ਹੈਗੇ, ਜਿਹੜੇ ਕਿ ਨੋ ਸ਼ੋ ਨੇ। ਜੇ ਅ, ਤੁਹਾਨੂੰ ਯਾਦ ਹੋਵੇ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ D L Is ਨੂੰ, ਜਿਹੜੇ ਲਰਨਿੰਗ ਇੰਸਟੀਚਿਊਟਸ ਨੇ, ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਹਰੇਕ ਸਟੂਡੈਂਟ ਬਾਰੇ ਸਾਨੂੰ ਰਿਪੋਰਟ ਕਰਨੀ ਹੈ, ਕਿਹਨੇ ਇਨਰੋਲ ਕੀਤਾ, ਕਿਹੜਾ ਅਟੈਂਡ ਕਰ ਰਿਹਾ, ਕਿਹੜਾ ਨਹੀਂ ਆਇਆ। ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡੀਅਨ ਯੂਨੀਵਰਸਿਟੀਜ਼ ਤੇ ਕਾਲਜਸ ਨੇ, ਉਹਨਾਂ ਨੇ ਕੰਪਲਾਈਂਸ ਰਿਪੋਰਟ ਸਬਮਿਟ ਕੀਤੀ ਤਾਂ ਪਤਾ ਲੱਗਿਆ ਵੀ ਭਾਈ ਸਟੂਡੈਂਟ ਤਾਂ ਆਇਆ ਹੀ ਨਹੀਂ ਹੈਗਾ ਇੱਥੇ। ਸਟੂਡੈਂਟ ਨਾ ਕਾਲਜ ਪਹੁੰਚਿਆ ਤੇ ਨਾ ਹੀ ਉਹ ਯੂਨੀਵਰਸਿਟੀ 'ਚ ਪਹੁੰਚਿਆ, ਤਾਂ ਸਟੂਡੈਂਟ ਗਿਆ ਕਿੱਥੇ? ਹੁਣ ਇਹਦੇ ਵਿੱਚ ਕਿਹੜੇ-ਕਿਹੜੇ ਕੰਟਰੀਜ਼ ਦੇ ਸਟੂਡੈਂਟ ਨੇ? ਭਾਰਤੀ ਨੇ, ਚਾਈਨਾ ਤੋਂ ਨੇ, ਨਾਈਜੀਰੀਆ, ਗਾਨਾ, ਬੰਗਲਾਦੇਸ਼, ਬਹੁਤ ਸਾਰੀਆਂ ਕੰਟਰੀਜ਼ ਤੋਂ ਨੇ ਜਿਹੜੇ ਸਟੂਡੈਂਟ ਪੰਜਾਹ ਹਜ਼ਾਰ ਲੱਭੇ ਨਹੀਂ ਹੈਗੇ, ਨੋ ਸ਼ੋ ਨੇ। ਉਹਦੇ ਵਿੱਚੋਂ ਸਭ ਤੋਂ ਵੱਡੀ ਗਿਣਤੀ ਭਾਰਤੀਆਂ ਦੀ ਹੈ। ਔਰ ਕਿਆਸ ਇਹ ਲਗਾਇਆ ਜਾ ਰਿਹਾ ਜੀ, ਉਹ ਕਹਿੰਦੇ ਹੋ ਸਕਦਾ ਹੈ ਕਿ ਬਹੁਤ ਸਾਰੇ ਸਟੂਡੈਂਟ ਬਾਰਡਰ ਟੱਪ ਗਏ ਹੋਣ ਤੇ ਅਮਰੀਕਾ ਦੇ ਵਿੱਚ ਚਲੇ ਗਏ ਹੋਣ, ਕਿਉਂਕਿ ਕੈਨੇਡਾ ਦੇ ਵਿੱਚ ਸਖਤੀ ਹੋ ਰਹੀ ਹੈ। ਉਹਨਾਂ ਨੂੰ ਐਂ ਲੱਗਦਾ ਹੋਣਾ ਕਿ ਅਮਰੀਕਾ ਦੇ ਵਿੱਚ ਜਾ ਕੇ ਕਾਰਡ ਬਣ ਸਕਦਾ ਹੈ, ਪੜ੍ਹਨ ਵਾਸਤੇ ਉਹ ਸ਼ਾਇਦ ਆਏ ਨਾ ਹੋਣ। ਦੂਸਰੀ ਗੱਲ ਹੈ, ਬਹੁਤ ਸਾਰੇ ਫਰਾਡ ਏਜੰਟ ਨੇਗੇ ਜਿਹੜੇ ਸਿਰਫ ਵੀਜ਼ਾ, ਕੈਨੇਡਾ ਦਾ ਸਟੂਡੈਂਟ ਵੀਜ਼ਾ ਇਸੇ ਕਰਕੇ ਲਗਾਉਂਦੇ ਨੇ ਸਟੂਡੈਂਟਸ ਨੂੰ ਤਾਂ ਕਿ ਉਹਨਾਂ ਨੂੰ ਬਾਰਡਰ ਕ੍ਰਾਸ ਕਰਾਇਆ ਜਾ ਸਕੇ। ਔਰ ਇਹ ਵੀ ਕਿਆਸ ਲਗਾਇਆ ਜਾ ਸਕਦਾ ਹੈ ਕਿ ਬਹੁਤ ਸਾਰੇ ਸਟੂਡੈਂਟ ਜਿਹੜੇ ਨੇ ਉਹ ਵਰਕ ਪਰਮਿਟ ਅਪਲਾਈ ਕਰ ਰਹੇ ਨੇ ਜਾਂ ਕਿਸੇ ਦਾ ਵਿਆਹ ਹੋ ਗਿਆ, ਉਹ ਵੱਖਰੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਪੱਕੇ ਹੋ ਰਹੇ ਨੇ। ਖੈਰ, ਸਰਕਾਰ ਕੀ ਕਰ ਰਹੀ ਹੈ? ਸਰਕਾਰ ਨੇ ਕਿਹਾ ਹੈਗਾ, ਕਹਿੰਦੇ ਜੀ ਇਮੀਗ੍ਰੇਸ਼ਨ ਮਿਨਿਸਟਰ, ਉਹ ਕਹਿੰਦੇ ਅਸੀਂ ਆਲਰੇਡੀ ਸਖਤਾਈ ਬਹੁਤ ਕੀਤੀ ਹੋਈ ਹੈ, ਅਸੀਂ ਕਾਲਜਸ, ਯੂਨੀਵਰਸਿਟੀਜ਼ ਸਾਰਿਆਂ ਨੂੰ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਰਿਪੋਰਟਸ ਜਿਹੜੀਆਂ ਨੇ ਸੈਂਡ ਕਰੋ। ਤੇ ਸੁਜੈਸ਼ਨਸ ਹੁਣ ਕੀ ਨੇ? ਬਹੁਤ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ, ਬਹੁਤ ਸਾਰੇ ਇਮੀਗ੍ਰੇਸ਼ਨ ਕੰਸਲਟੈਂਟ ਨੇ, ਉਹਨਾਂ ਨੇ ਕਿਹਾ ਜੀ ਇੱਕ ਕੰਮ ਕਰੋ, ਜੇ ਚਾਰ ਸਾਲ ਦਾ ਕੋਰਸ ਹੈ, ਚਾਰ ਸਾਲ ਦੀ ਫੀਸ ਭਰਾਓ। ਕੋਈ ਇੱਕ ਸਮੈਸਟਰ ਦੀ ਭਰਦਾ ਹੈ, ਕੋਈ ਇੱਕ ਸਾਲ ਦੀ ਭਰਦਾ ਹੈ। ਚਾਰ ਸਾਲ ਦੀ ਫੀਸ ਭਰਾਓ ਤਾਂ ਫਿਰ ਉਹ ਸਟੂਡੈਂਟ ਭੱਜਣਗੇ ਨਹੀਂ। ਬਟ ਜੇ ਕੈਨੇਡਾ 'ਚ ਆ ਕੇ ਵੀ ਤੁਸੀਂ ਵਿਦਡਰਾ ਕਰ ਲੈਂਦੇ ਹੋ ਤਾਂ ਥੋੜ੍ਹੀ ਜਿਹੀ ਫੀਸ ਕੱਟ ਕੇ ਤੇ ਬਾਕੀ ਤਾਂ ਸਟੂਡੈਂਟ ਨੂੰ ਵਾਪਸ ਮਿਲ ਜਾਂਦਾ ਹੈ।
ਅੱਛਾ, ਤੇ ਫਿਰ ਸਰਕਾਰ ਕਹਿ ਰਹੀ ਹੈ ਕਿ ਜ਼ਿਆਦਾਤਰ ਇਮੀਗ੍ਰੇਸ਼ਨ ਕੰਸਲਟੈਂਟ ਜਿਹੜੇ ਨੇਗੇ ਲਾਇਸੈਂਸਡ ਨੇ ਤੇ ਜਿਹੜੇ ਵਕੀਲ ਨੇ, ਸਿਰਫ ਉਹਨਾਂ ਤੋਂ ਕੇਸ ਆਪਾਂ ਫੜਿਆ ਕਰੀਏ। ਐਂ ਤਾਂ ਹੋ ਨਹੀਂ ਸਕਦਾ। ਇੰਡੀਆ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ, ਨਾਈਜੀਰੀਆ ਦੇ ਵਿੱਚ ਕਿਹਨੂੰ ਪਤਾ ਹੈ ਕਿ ਕਿਹੜੇ-ਕਿਹੜੇ ਲੋਕ ਲਾਇਸੈਂਸ ਨੇ? ਜਿਹੜੇ ਸਟੂਡੈਂਟ ਨੇ ਉਹ ਬਿਲੀਅਨਸ ਆਫ ਡਾਲਰਸ ਕੈਨੇਡਾ the economy ਲਈ ਲੈ ਕੇ ਆਉਂਦੇ ਨੇ। ਜੇ ਤਾਂ ਇਹੋ ਜਿਹਾ ਪੰਗਾ ਹੋਣਾ ਸ਼ੁਰੂ ਹੋ ਗਿਆ ਤਾਂ ਫਿਰ ਤਾਂ ਜੇ ਸਖਤਾਈ ਕੀਤੀ ਤਾਂ ਡਾਲਰਸ ਨਹੀਂ ਆਉਣੇ, ਜੇ ਸਖਤਾਈ ਨਾ ਕੀਤੀ ਤੇ ਲੋਕ ਆਏਂ ਭੱਜਣੇ ਸ਼ੁਰੂ ਹੋ ਗਏ ਤਾਂ ਕੈਨੇਡਾ ਦਾ ਅਕਸ ਜਿਹੜਾ ਹੈ ਸਾਰੀ ਦੁਨੀਆ ਦੇ ਵਿੱਚ ਉਹ ਵਿਗੜ ਜਾਏਗਾ। ਸੋ ਕਾਫੀ ਚਿੰਤਾ ਦਾ ਵਿਸ਼ਾ ਹੈ, ਪੰਜਾਹ ਹਜ਼ਾਰ ਸਟੂਡੈਂਟ ਗਿਆ ਕਿੱਥੇ?